ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਕਮਲਜੀਤ ਕੌਰ ਹਾਜ਼ਰ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ। ਇਹ ਵੀਡੀਓ ਹੈ ਕੈਨੇਡਾ ਦੀ। ਕੈਨੇਡਾ ਵਿੱਚ ਜਿੱਦਾਂ ਹੁਣ ਆਪਣੇ ਸਾਰੇ ਸਬਜ਼ੀਆਂ ਲਾਉਂਦੇ ਨੇ, ਉੱਦਾਂ ਹੀ ਇੱਥੇ ਮੇਰੇ ਭਰਾ ਨੇ, ਮਤਲਬ ਡੈਡੀ ਉਹਨਾਂ ਨੇ ਲਾਈਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ, ਮਤਲਬ ਉੱਥੇ ਦਾ ਮੌਸਮ ਔਰ ਉੱਥੇ ਦੀ ਮਿੱਟੀ ਇੰਨੀ ਵਧੀਆ ਹੋਣ ਕਰਕੇ ਸਬਜ਼ੀਆਂ ਕਿੰਨੀ ਜ਼ਿਆਦਾ ਮਤਲਬ ਉੱਤਰ ਰਹੀਆਂ ਨੇ। ਆਹ ਦੇਖੋ, ਪਹਿਲਾਂ ਤਾਂ ਕੱਦੂ ਦੀ ਵੈਰਾਈਟੀ ਤੁਹਾਨੂੰ ਦਿਖਾ ਦਿੰਦੇ ਹਾਂ। ਪਹਿਲਾਂ ਲੰਬੀਆਂ ਘਈਆਂ ਸੀਗੀਆਂ, ਆਹ ਹੁਣ ਦੇਖੋ ਤੁਸੀਂ ਕਿੰਨੇ ਜ਼ਿਆਦਾ ਵਧੀਆ ਲੱਗੇ ਹੋਏ ਨੇ। ਆਪਣੇ ਤਾਂ ਇੱਥੇ ਇੱਕ ਤਾਂ ਮੌਸਮ ਧੁੱਪਾਂ ਨੇ, ਗਰਮੀ ਨੇ ਐਤਕੀ ਸਾੜਤੀਆਂ ਸਬਜ਼ੀਆਂ ਸਾਰੀਆਂ ਹੀ, ਇੱਕ ਮਿੱਟੀ ਨਹੀਂ ਵਧੀਆ ਹੈਗੀ। ਦੇਖੋ ਕਿੰਨੇ ਜ਼ਿਆਦਾ ਲੱਗੇ ਹੋਏ ਨੇ, ਇੱਕ ਇੱਕ ਬੂਟੇ 'ਤੇ ਚਾਰ ਚਾਰ ਪੰਜ ਪੰਜ ਲੱਗੇ ਹੋਏ ਨੇ। ਅਤੇ ਇੱਧਰ ਹੈਗੇ ਨੇ ਸ਼ਿਮਲਾ ਮਿਰਚਾਂ ਦੇ ਬੂਟੇ। ਦੇਖੋ ਸ਼ਿ ਮਿੱਟੀ ਕਾਲੇ ਰੰਗ ਦੀ ਮਿੱਟੀ ਹੈ ਕੋਈ, ਬਹੁਤ ਵਧੀਆ ਮਿੱਟੀ ਹੁੰਦੀ ਹੈ, ਨਾਲੇ ਖਾਦ ਵੀ ਹੈ ਨਾ ਇਹਨਾਂ ਦੀ ਵਧੀਆ ਹੁੰਦੀ ਹੈ, ਤਾਂ ਹੀ ਇੰਨੇ ਮਤਲਬ ਸਬਜ਼ੀਆਂ ਉੱਗਦੀਆਂ ਨੇ। ਆਪਣੇ ਤਾਂ ਘਾਹ ਵੀ ਬਹੁਤ ਜ਼ਿਆਦਾ ਇੰਡੀਆ ਵਿੱਚ ਉੱਗਦਾ, ਪਰ ਇਹਨਾਂ ਦੇ ਘਾਹ ਵੀ ਨਹੀਂ ਇੰਨਾ ਜ਼ਿਆਦਾ ਹੁੰਦਾ ਹੈਗਾ, ਤਾਂ ਹੀ ਲੋਕ ਬਾਹਰ ਨੂੰ ਭੱਜਦੇ ਨੇ ਇੰਨਾ। ਦੇਖੋ ਅਸੀਂ ਕਿੰਨੇ ਵਧੀਆ ਵਧੀਆ ਸ਼ਿਮਲਾ ਮਿਰਚ ਲੱਗੇ ਹੋਏ ਨੇ ਜੀ। ਪਿੱਛੇ ਦੇਖਿਆ ਸੀ, ਆਹ ਦੇਖੋ ਟਮਾਟਰਾਂ ਦੇ ਕਿੰਨੇ ਬੂਟੇ ਲੱਗੇ ਹੋਏ ਨੇ ਔਰ ਟਮਾਟਰ ਹੀ ਟਮਾਟਰ ਉਤਰੇ ਪਏ ਨੇ, ਹੈ ਹਾਲੇ ਹਰੇ, ਬਟ ਦੇਖੋ ਤੁਸੀਂ ਕਿੰਨੀ ਜ਼ਿਆਦਾ ਮਾਤਰਾ ਵਿੱਚ ਉਤਰੇ ਹੋਏ ਨੇ। ਠੰਡੇ ਮੌਸਮ ਵਿੱਚ ਸਬਜ਼ੀ ਵੱਧ ਹੁੰਦੀ ਆ, ਐਤਕੀ ਤਾਂ ਆਪਣੇ ਧੁੱਪਾਂ ਨੇ ਬਹੁਤ ਖਰਾਬ ਕਰਤੇ। ਆਹ ਦੇਖੋ ਬਤਾਊਂ ਵੀ ਕਿੱਡੇ ਕਿੱਡੇ ਨੇ। ਅਤੇ ਇੱਧਰ ਹਰੀਆਂ ਮਿਰਚਾਂ ਦੇ ਬੂਟੇ ਲੱਗੇ ਹੋਏ ਨੇ। ਇੱਧਰ ਦੇਖੋ ਕਰੇਲਿਆਂ ਦੇ ਕਿੰਨੀਆਂ ਫੈਲੀਆਂ ਹੋਈਆਂ ਨੇ। ਆਪਣੇ ਤਾਂ ਖਰਾਬ ਹੋ ਜਾਂਦੇ ਨੇ, ਇੱਥੇ ਕਿੰਨੇ ਤਾਂ ਖਰਾਬ ਵੀ ਨਹੀਂ ਹੁੰਦੇ ਹੈਗੇ। ਆਹ ਦੇਖੋ ਕਿੱਡਾ ਕਰੇਲਾ ਲੱਗਿਆ ਹੋਇਆ, ਹਾਲੇ ਥੋੜ੍ਹਾ ਜਿਹਾ ਛੋਟਾ। ਤੁਹਾਨੂੰ ਮੈਂ ਅੱਗੇ ਦਿਖਾਉਂਦੀ ਹਾਂ ਕਿ ਮੰਮੀ ਨੇ ਜਿਹੜੇ ਸਬਜ਼ੀਆਂ ਤੋੜੀਆਂ ਹੋਈਆਂ ਨੇ। ਫੁੱਲ ਵੀ ਬਹੁਤ ਜ਼ਿਆਦਾ ਆਏ ਹੋਏ ਨੇ। ਅਸੀਂ ਲਾਏ ਸੀਗੇ ਤੇ ਸਾਡੇ ਤਾਂ ਸਾਰੀਆਂ ਸਬਜ਼ੀਆਂ ਮੱਚ ਗਈਆਂ, ਐਤਕੀ ਧੁੱਪਾਂ ਨੇ ਸਾਰੀਆਂ ਮਚਾਤੀਆਂ। ਆਹ ਦੇਖੋ, ਆਹ ਲਾਇਆ ਹੋਇਆ ਉੱਪਰ ਜਾਲ ਵਿਛਾਇਆ ਹੋਇਆ ਵੀ ਬੇਲਾਂ ਉੱਪਰ ਚੜ੍ਹਨੇ ਨੂੰ। ਦੇਖੋ ਆਹ ਮੌਸਮ ਵਿੱਚ ਵਿੱਚੇ ਪੁਦੀਨਾ ਹੋ ਰਿਹਾ ਅਤੇ ਵਿੱਚੇ ਧਨੀਆ ਹੋ ਰਿਹਾ। ਆਹ ਦੇਖੋ ਧਨੀਆ, ਨਹੀਂ ਆਪਣੇ ਸਿਆਲ 'ਚ ਇੱਧਰ ਧਨੀਆ ਹੁੰਦਾ, ਗਰਮੀ 'ਚ ਪੁਦੀਨਾ ਹੁੰਦਾ। ਇੱਥੇ ਹਰੇਕ ਮੌਸਮ ਵਿੱਚ ਦੋਨੇ ਵੈਰਾਈਟੀਆਂ ਹੋ ਜਾਂਦੀਆਂ ਨੇ। ਆਹ ਦੇਖੋ ਮੰਮੀ ਨੇ ਕਿੰਨੇ ਜ਼ਿਆਦਾ ਟਮਾਟਰ ਤੋੜੇ ਨੇ, ਬਤਾਊਂ, ਸ਼ਿਮਲਾ ਮਿਰਚ, ਕਰੇਲੇ। ਹਲੇ ਭਿੰਡੀਆਂ ਨਹੀਂ ਲੱਗੀਆਂ, I think ਭਿੰਡੀਆਂ ਥੋੜ੍ਹੀਆਂ ਨੇ। ਆਹ ਦੇਖੋ ਟਮਾਟਰ ਕਿੰਨੇ ਸੋਹਣੇ ਪਿਓਰ ਨੇ। ਘਰ ਦੀ ਸਬਜ਼ੀ ਵਰਗੀ ਤਾਂ ਕੋਈ ਰੀਸ ਹੀ ਨਹੀਂ ਹੈਗੀ। ਅਸੀਂ ਵੀ ਬੀਜਦੇ ਹਾਂ, ਬਟ ਘੱਟ ਲੱਗਦੀਆਂ ਨੇ, ਐਤਕੀ ਧੁੱਪਾਂ ਨੇ ਸਾਰਾ ਮਤਲਬ ਖਰਾਬ ਕਰਕੇ ਧਰਤਾ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।